ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਨਜ਼ਰ ਆ ਰਿਹਾ ਤੇ ਦੋਵੇਂ ਆਪੋ ਆਪਣੇ ਸਟੈਂਡ ਦੇ ਉੱਤੇ ਅੜੇ ਹੋਏ ਨੇ। ਪੰਜਾਬ ਕਹਿੰਦਾ ਕਿ ਅਸੀਂ ਇੱਕ ਵੀ ਵਾਧੂ ਪਾਣੀ ਦੀ ਬੂੰਦ ਹਰਿਆਣਾ ਨੂੰ ਨਹੀਂ ਦੇਵਾਂਗੇ। ਦੂਜੇ ਪਾਸੇ ਹਰਿਆਣਾ ਕਹਿੰਦਾ ਕਿ ਸਾਡਾ ਪਾਣੀ ਲੈਣਾ ਹੱਕ ਹੈ ਤੇ ਅਸੀਂ ਲੈ ਕੇ ਰਵਾਂਗੇ। ਤਾਂ ਹੁਣ ਇਸ ਦੇ ਵਿਚਾਲੇ ਵੱਡੀ ਅਪਡੇਟ ਇਹ ਹੈ ਕਿ ਇਹ ਮੁੱਦਾ ਪੰਜਾਬ ਤੇ ਹਰਿਆਣਾ Highcourt ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪਟੀਸ਼ਨ ਦੇ ਉੱਤੇ ਸੋਮਵਾਰ ਨੂੰ ਪੰਜਾਬ ਅਤੇ ਹਰਿਆਣਾ Highcourt ਵਿੱਚ ਸੁਣਵਾਈ ਹੋਈ। ਇਸ ਦੇ ਵਿੱਚ ਹਰਿਆਣਾ ਦੇ ਐਡਵੋਕੇਟ ਜਨਰਲ ਨੇ ਕਿਹਾ ਕਿ ਸੂਬੇ ਦੇ 200 ਤੋਂ ਵੱਧ ਜਲ ਘਰ ਸੁੱਕ ਗਏ ਨੇ। ਪੰਜਾਬ ਸਰਕਾਰ ਨੇ ਹਰਿਆਣਾ ਦਾ ਪਾਣੀ ਰੋਕ ਦਿੱਤਾ ਹੈ। ਇਸ ਦੇ ਜਵਾਬ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਹਰਿਆਣਾ ਨੂੰ ਉਸ ਦੇ ਹਿੱਸੇ ਦਾ ਪਾਣੀ ਦੇ ਦਿੱਤਾ ਹੈ, ਅਸੀਂ ਹਰਿਆਣਾ ਨੂੰ ਹੋਰ ਵਾਧੂ ਪਾਣੀ ਨਹੀਂ ਦੇ ਸਕਦੇ। ਪੰਜਾਬ ਦੇ ਕਿਸਾਨਾਂ ਨੂੰ ਵੀ ਝੋਨੇ ਦੀ ਫਸਲ ਬੀਜਣੀ ਪੈਂਦੀ ਹੈ, ਸਾਨੂੰ ਵੀ ਪਾਣੀ ਦੀ ਲੋੜ ਹੈ। Highcourt ਕੱਲ੍ਹ ਇਸ ਤੇ ਦੁਬਾਰਾ ਸੁਣਵਾਈ ਕਰੇਗਾ। ਇਹ ਵੀ ਦੱਸ ਦਈਏ ਕਿ ਪਾਣੀ ਦੇ ਵਿਵਾਦ ਸੰਬੰਧੀ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੋਇਆ। ਲਗਭਗ 5 ਘੰਟੇ ਚੱਲੇ ਇਸ ਸੈਸ਼ਨ ਦੌਰਾਨ ਸਾਰੀਆਂ ਪਾਰਟੀਆਂ ਨੇ ਹਰਿਆਣਾ ਨੂੰ ਪਾਣੀ ਦੇਣ ਦਾ ਵਿਰੋਧ ਕੀਤਾ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਅਸੀਂ ਇਹ ਪਾਣੀ ਹਰਿਆਣਾ ਨੂੰ ਇਸ ਵੇਲੇ ਦੇ ਰਹੇ ਹਾਂ, ਭਵਿੱਖ ਵਿੱਚ ਇਹ ਵੀ ਨਹੀਂ ਮਿਲੇਗਾ। ਮੁੱਖ ਮੰਤਰੀ Nayab Singh Saini ਦੇ ਇਸ ਦੋਸ਼ ਤੇ ਕਿ ਹਰਿਆਣਾ ਦੀ ਪਾਣੀ ਦੀ ਸਪਲਾਈ ਰੋਕੀ ਜਾ ਰਹੀ ਹੈ, ਪਾਣੀ ਪਾਕਿਸਤਾਨ ਜਾ ਰਿਹਾ ਹੈ, ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪਾਣੀ ਦੀ ਇੱਕ ਵੀ ਬੂੰਦ ਪਾਕਿਸਤਾਨ ਨਹੀਂ ਜਾ ਰਹੀ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਪਿਛਲੇ 6 ਮਹੀਨਿਆਂ ਵਿੱਚ ਹਰਿਆਣਾ ਨੂੰ 6 ਪੱਤਰ ਲਿਖੇ, ਉਹਨਾਂ ਨੂੰ ਪਾਣੀ ਲਈ ਯਾਦ ਦਿਵਾਇਆ, ਪਰ ਉਹਨਾਂ ਨੇ ਨਹੀਂ ਸੁਣੀ। ਪੌਂਗ ਡੈਮ ਵਿੱਚ 33 ਫੁੱਟ ਪਾਣੀ ਘੱਟ ਹੈ, ਇਹੀ ਹਾਲ ਬਾਕੀ ਦੋ ਡੈਮਾਂ ਦਾ ਵੀ ਹੈ। ਫਿਰ ਵੀ ਮਨੁੱਖੀ ਆਧਾਰ ਤੇ 4000 ਕਿਊਸਕ ਪਾਣੀ ਦਿੱਤਾ ਜਾ ਰਿਹਾ ਹੈ, ਪਰ ਧੰਨਵਾਦ ਕਰਨ ਦੀ ਬਜਾਏ BBMB chairman ਨੂੰ ਰਾਤੋਂ ਰਾਤ ਬਦਲ ਦਿੱਤਾ ਗਿਆ। ਉਹਨਾਂ ਕਿਹਾ ਕਿ BBMB ਦੀ ਮੀਟਿੰਗ ਵਿੱਚ ਹਰਿਆਣਾ ਤੇ ਰਾਜਸਥਾਨ ਨੇ ਪੰਜਾਬ ਦੇ ਵਿਰੁੱਧ ਵੋਟ ਪਾਈ, ਪਰ ਪੰਜਾਬ VOTING ਤੋਂ ਦੂਰ ਰਿਹਾ। ਹਿਮਾਚਲ ਸਰਕਾਰ ਦੀ ਚੁੱਪ ਰਹੀ। ਚੁੱਪ ਰਹਿਣਾ ਵੀ ਕਿਸੇ ਅਪਰਾਧ ਵਿੱਚ ਸ਼ਾਮਲ ਹੋਣ ਵਾਂਗ ਹੈ। Mann ਨੇ ਕਿਹਾ ਕਿ BBMB Ravi, Sutlej, Beas ਤੇ ਭਾਖੜਾ ਨਾਲ ਸੰਬੰਧਿਤ ਹੈ। ਇਸ ਵਿੱਚ ਹਰਿਆਣਾ ਤੇ ਰਾਜਸਥਾਨ ਦਾ ਹਿੱਸਾ ਹੈ, ਪਰ ਇਹਨਾਂ ਦੋਵੇਂ ਵਿੱਚੋਂ ਕਿਹੜਾ ਹਿੱਸਾ ਪੰਜਾਬ ਨਾਲ ਲੱਗਦਾ ਹੈ? BBMB ਇੱਕ ਚਿੱਟਾ ਹਾਥੀ ਹੈ, ਪੰਜਾਬ ਇਸ ਦਾ ਸਾਰਾ ਖਰਚਾ ਚੁੱਕਦਾ ਹੈ। ਹਰਿਆਣਾ ਤੇ ਰਾਜਸਥਾਨ ਤੋਂ ਅਧਿਕਾਰੀ ਉੱਥੇ ਆਉਂਦੇ ਨੇ, ਪੰਜਾਬ ਉਹਨਾਂ ਦੀ ਤਨਖਾਹ ਦਿੰਦਾ ਹੈ। ਅਜਿਹੀ ਸਥਿਤੀ ਵਿੱਚ BBMB ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਤਾਂ ਮੁੱਖ ਮੰਤਰੀ bhagwant mann ਨੇ ਸਪਸ਼ਟ ਕਰ ਦਿੱਤਾ ਹੈ। ਤਾਂ ਹੁਣ ਹਰਿਆਣਾ ਅਦਾਲਤ ਪਹੁੰਚਿਆ। ਦੇਖਣਾ ਹੋਏਗਾ ਕਿ ਅਦਾਲਤ ਇਸ ਸੰਬੰਧੀ ਕੀ ਫੈਸਲਾ ਲੈਂਦੀ ਹੈ, ਪਰ ਜਿਹੜਾ ਇਹ ਮਾਮਲਾ ਹੈ ਉਹ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਕੇਂਦਰ ਸਰਕਾਰ ਵੀ ਹਮੇਸ਼ਾ ਇਹ ਗੇਮ ਹੈ ਜਿਹੜੀ ਅਦਾਲਤ ਦੇ ਪਾਲੇ 'ਚ ਸੁੱਟ ਦਿੰਦੀ ਹੈ, ਪਰ ਅਦਾਲਤ ਵੀ ਭਾਵੇਂ ਇਸ ਨੂੰ ਲੈ ਕੇ ਕੋਈ ਫੈਸਲਾ ਸੁਣਾਵੇ, ਪਰ ਪੰਜਾਬ ਦਾ ਸਟੈਂਡ ਕਲੀਅਰ ਹੈ ਕਿ ਅਸੀਂ ਇੱਕ ਵੀ ਬੂੰਦ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਨਹੀਂ ਦੇ ਸਕਦੇ, ਕਿਉਂਕਿ ਹਰਿਆਣੇ ਨੇ 8500 ਕਿਊਸਕ ਪਾਣੀ ਦੀ ਮੰਗ ਕੀਤੀ ਹੈ, ਪਰ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਅਸੀਂ 4000 ਕਿਊਸਕ ਪਾਣੀ ਦੇ ਰਹੇ ਹਾਂ, ਇਸ ਤੋਂ ਇਲਾਵਾ ਸਾਡੇ ਕੋਲ ਪਾਣੀ ਦੇਣ ਵਾਸਤੇ ਨਹੀਂ ਹੈਗਾ। ਤਾਂ ਹੁਣ ਇਹ ਦੋਵੇਂ ਸੂਬਿਆਂ ਵਿੱਚ ਵਿਵਾਦ ਇੰਨਾ ਵੱਧ ਚੁੱਕਿਆ ਕਿ ਪੰਜਾਬ ਦੇ ਮੰਤਰੀਆਂ ਨੇ ਇਹ ਵੀ ਮੰਗ ਚੁੱਕੀ ਹੈ ਕਿ ਜਿੰਨਾ ਪਾਣੀ ਅਸੀਂ ਦੂਜੇ ਸੂਬਿਆਂ ਨੂੰ ਦੇ ਰਹੇ ਹਾਂ, ਉਸ ਦਾ ਸਾਨੂੰ ਰਿਐਲਟੀ ਵੀ ਨਹੀਂ ਮਿਲੀ। ਜੇਕਰ ਅਸੀਂ ਰਿਐਲਟੀ ਦੀ ਗੱਲ ਕੀਤੀ ਜਾਵੇ ਤਾਂ ਜੇ ਉਹ ਸਾਨੂੰ ਰਿਐਲਟੀ ਮਿਲ ਜਾਵੇ ਤਾਂ ਪੰਜਾਬ ਪੂਰੇ ਵਿਸ਼ਵ ਦਾ ਇੱਕ ਸਭ ਤੋਂ ਅਮੀਰ ਸੂਬਾ ਬਣ ਸਕਦਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਹਰਿਆਣਾ ਤੇ ਰਾਜਸਥਾਨ ਜਾਂ ਹੋਰ ਸੂਬਿਆਂ ਨੂੰ ਦਿੱਤੇ ਜਾ ਰਹੇ ਪਾਣੀ ਦੀ ਰਿਐਲਟੀ ਲਵੇਗੀ, ਪਾਣੀ ਦੀ ਕੀਮਤ ਜਿਹੜੀ ਆ ਉਹ ਪ੍ਰਾਪਤ ਕਰੇਗੀ। ਜੇਕਰ ਅਜਿਹਾ ਹੁੰਦਾ ਤਾਂ ਪੰਜਾਬ ਦੇ ਜਿਹੜਾ ਬੋਝ ਹੈ ਆਰਥਿਕ ਤੌਰ ਤੇ ਉਹ ਵੀ ਘਟ ਸਕਦਾ ਹੈ। ਤੇ ਹੁਣ ਇਹ ਫੈਸਲਾ ਪੰਜਾਬ ਸਰਕਾਰ ਨੇ ਕਰਨਾ ਹੈ ਕਿ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਪਾਣੀ ਦੀ ਕੀਮਤ ਕਿਵੇਂ ਵਸੂਲਣੀ ਹੈ। ਤਾਂ ਇੱਕ ਮੰਤਰੀ ਨੇ ਸੈਸ਼ਨ ਦੇ ਵਿੱਚ ਵੀ ਉੱਠ ਕੇ ਕਿਹਾ ਕਿ ਇੱਕ ਕਿਊਸਕ ਪਾਣੀ ਦੀ ਕੀਮਤ 1.25 ਕਰੋੜ ਰੁਪਈਆ ਹੈ। ਤਾਂ ਜੇਕਰ ਤੁਸੀਂ ਦੇਖੋ ਕਿ ਕਿੰਨਾ ਕਿਊਸਕ ਪਾਣੀ ਰਾਜਸਥਾਨ ਤੇ ਹਰਿਆਣਾ ਨੂੰ ਜਾ ਰਿਹਾ ਤੇ ਹੁਣ ਤੱਕ ਜਾ ਚੁੱਕਿਆ ਹੈ, ਜੇਕਰ ਸਾਨੂੰ ਉਸ ਦੀ ਕੀਮਤ ਮਿਲੇ ਤਾਂ ਪੰਜਾਬ ਸਭ ਤੋਂ ਬਿਹਤਰ ਨਹੀਂ ਬਲਕਿ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਬਣ ਸਕਦਾ ਹੈ। ਦਿਓ ਇਜਾਜ਼ਤ, ਧੰਨਵਾਦ।